ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੋ ਨੌਸ਼ਹਿਰੇ ਪੰਨੂਆਂ ਤੋਂ ਸਿਰੋਂ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ ਹਰਜੀਤ ਵੀਰ ਹੋਣਾ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਵੀਰ ਹੋਣਾ ਦਾ ਕੰਮ ਆ। ਸੋ ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਨੂੰ ਇਸ ਘਰੋਂ ਦਿਖਾਈਆਂ ਨੇ, ਐਨੀਮਲ ਦਿਖਾਉਂਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ 2 ਤੋਂ 3 ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਬੂਰੀ ਮੱਝ ਦਿਖਾ ਦਿਆਂਗੇ, ਸੂਈ ਸਵਾਈ ਆ। ਇੱਕ ਇਧਰ ਮੀਨੀ ਢੇਲੀ ਤੁਹਾਨੂੰ ਮੱਝ ਦਿਖਾ ਦਿਆਂਗੇ, ਠੀਕ ਹੈ ਜੀ। ਇੱਕ ਗੱਭਣ ਵਹਿੜ ਤੁਹਾਨੂੰ ਦਿਖਾਵਾਂਗੇ, ਕੋਈ ਹਫਤਾ 8-10 ਦਿਨ ਹਜੇ ਸਮਾਂ ਲੈਂਦੀ ਆ। ਸੋ ਇਹ ਤਿੰਨੇ ਨਗ ਹੋਣਗੇ, ਤਿੰਨੇ ਨਗਾਂ ਦੀ ਡਿਟੇਲ ਲੈ ਕੇ ਤੁਹਾਡੇ ਨਾਲ ਆਪਾਂ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਅੱਜ ਤਰੀਕ 7 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ 10 ਕੁ 10:30 ਵਜੇ ਦਾ ਸਮਾਂ ਹੈ। ਪੂਰੀ ਗੱਲਬਾਤ ਕਰਾਂਗੇ। ਸੋ ਵੀਡੀਓ ਮੇਰਾ ਭਰਾ ਤੁਸੀਂ ਐਂਡ ਤੱਕ ਦੇਖ ਲਿਆ ਜੇ, ਸੋ ਪੂਰੀ ਜਾਣਕਾਰੀ ਸਾਰੇ ਭਰਾਵਾਂ ਨੂੰ ਸਮਝ ਵਿੱਚ ਆ ਸਕੇ। ਇੱਥੇ ਆਣ ਕੇ ਆਪਣੀ 2 ਟਾਈਮ ਚੋ ਕੇ, 3 ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਮਾਲ ਜਿਹੜਾ ਸੋਇਆ ਸਵਾਇਆ, ਸੋ ਗੱਭਣ ਵੈੜ ਕੋਈ ਲੈ ਕੇ ਜਾਂਦਾ, ਟਿੱਪ ਕੇ ਆਪਣੀ ਤਸੱਲੀ ਆ ਉਹ ਯਕੀਨੀ ਬਣਾ ਲਿਓ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਹਰਜੀਤ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਹੋਰ ਠੀਕ ਠਾਕ ਭਾਜੀ? ਮਾਰੀ ਜਾਂਦੇ ਛਾਲਾਂ?
ਠੀਕ ਠਾਕ? ਹਾਂਜੀ ਹਾਂਜੀ, ਮਾਰੀ ਜਾਂਦੀ ਛਾਲਾਂ ਜੀ। ਹੋਰ Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚਲੋ, ਸਤਿ ਸ੍ਰੀ ਅਕਾਲ ਜੀ। ਹਰਜੀਤ, ਮਾਲ ਅੱਜ ਆਪਣੇ ਕੋਲ ਟੋਟਲ 3 ਪਸ਼ੂ ਐਨੀਮਲ ਵਿਕਾਊ ਆ।
ਹਾਂਜੀ, ਤਿੰਨ ਨਗ ਆ ਜੀ। ਹਾਂਜੀ ਹਾਂਜੀ,
ਠੀਕ ਆ ਵੀਰੇ। ਇੱਕ ਬੂਰੀ ਇਧਰ niliravi ਦੀ ਮੱਝ ਆ ਗਈ ਆ।
ਇੱਕ ਬੂਰੀ ਆ, ਹਾਂਜੀ ਹਾਂਜੀ, ਇੱਕ ਮੀਣੀ ਆ ਤੇ ਇੱਕ ਆਪਣੇ ਕੋਲ ਗੱਭਣ ਵਹਿੜ ਆ।
ਠੀਕ ਆ ਮਹਾਰਾਜ, ਲਓ ਵੀ ਠੀਕ ਆ ਜੀ। ਇੱਕ ਇੱਕ ਵੈੜ ਹੀ ਆਪਣੇ ਕੋਲ ਗੱਭਣ ਆ, ਦੋ ਜਿਹੜੇ ਐਨੀਮਲ ਸੂਏ ਸਵਾਏ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਸੋ ਸ਼ੁਰੂਆਤ ਕਰਾਂਗੇ ਇੱਕ ਹਰਜੀਤ, ਬਹੁਤ ਵਧੀਆ ਚੰਗੀ ਮੱਝ ਆ। ਚਲੋ ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਆ।
ਹਾਂਜੀ,
ਸੋ ਬੂਰੀਆਂ ਦੇ ਵਿੱਚ niliravi ਆ ਗਈ ਆ, ਤਿਲਾਂ ਵਾਲੀ ਹਨਾ।
ਤਿਲਾਂ ਵਾਲੀ ਬੂਰੀ ਸੰਧੂ ਸਾਹਿਬ ਤੇ ਹੈ ਵੀ ਪਿਓਰ ਨੀਲੀ, ਮਾਰਕਿੰਗ ਬਹੁਤ ਜਾਇਜ਼ ਆ।
ਹਾਂ ਹਾਂ, ਬਿਲਕੁਲ।
ਤੇ ਇੱਕ ਵੱਧ ਆਇਆ ਕਿ ਮਗਰ ਵੀ niliravi ਦਾ ਕੱਟਾ ਵਾ, ਬੂਰਾ ਨੀਲਾ, ਪ੍ਰੋਪਰ ਮਾਰਕਿੰਗ ਤੇ ਕੀ ਕਹਿੰਦੇ ਆ, ਜਮਿਆ ਪਲਿਆ ਪੂਰਾ।
ਹਾਂ, ਲੈ ਵੀ ਬਹੁਤ ਸੋਹਣਾ ਕੱਟਾ। ਅੱਜ ਕਿੰਨੇ ਕੁ ਦਿਨਾਂ ਦੀ ਸੂਈ ਹੈ ਮੱਝ?
ਸੰਧੂ ਸਾਹਿਬ ਸੂਈ ਨੂੰ ਕੋਈ 20 ਲਾ ਲੇ, ਕੋਈ 25 ਲਾ ਲੇ, ਮਹੀਨੇ ਅੰਦਰ ਦੀ ਆ, 20 ਵੀ ਮੰਨ ਸਕਦਾ, 25 ਵੀ ਮੰਨ ਸਕਦਾ।
ਹਾਂ ਠੀਕ ਆ। ਦੁੱਧ ਕਿੰਨਾ ਹਰਜੀਤ ਇਹਦੇ ਥੱਲੇ?
ਹਾਂਜੀ ਹਾਂਜੀ। ਦੁੱਧ ਸੰਧੂ ਸਾਹਿਬ ਥੋੜਾ ਜਿਹਾ ਬੁਖਾਰ ਹੋਣ ਕਰਕੇ ਨਾ ਦੁੱਧ ਦੇ ਥੱਲੇ 13 ਲੀਟਰ ਤੋਂ ਬਾਹਰ ਹੀ, ਪਰ ਇਸ ਵੇਲੇ ਦੁੱਧ ਆਪਾਂ 11 ਲੀਟਰ ਦੇਵਾਂਗੇ ਵੀਰਾਂ ਭਰਾਵਾਂ ਨੂੰ।
ਹੂੰ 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 ਵੀ 11 ਲੀਟਰ ਆਪਾਂ ਚਵਾ ਦਾਂਗੇ ਹੁਣ।
ਹਾਂਜੀ, ਇੱਕ ਸੰਧੂ ਸਾਹਿਬ ਉਰਲੇ ਬੰਨੇ ਵਾਲਾ ਜਿਹੜਾ ਗਾਲ ਦਾ ਥਣ ਇਹ ਚੁੱਕ ਕੇ ਰੱਖਦੀ ਆ, ਪਰਲੇ ਬੰਨੇ ਪਰਮਾਨੈਂਟ ਭਰ ਲਾ ਲਓ ਜਾਂ ਵੈਸੇ ਇਹਦਾ ਸ਼ੇਪ ਲਾ ਲਓ, ਦੁੱਧ ਬਰਾਬਰ ਹੋਊਗਾ।
ਹਾਂ ਹਾਂ ਹਾਂ, ਵੀ ਥੋੜਾ ਸ਼ੇਪ ਹੀ ਉਦਾਂ ਦੀ ਹੈ ਲੇਵੇ ਦੀ, ਉਧਰੋਂ ਥੋੜਾ ਮਤਲਬ ਕਿ ਆਪਾਂ ਕਹਿ ਦਈਏ ਵੀ ਇਹ ਧਾਰਾਂ ਬਰਾਬਰ ਨੇ ਵੀ।
ਸ਼ੇਪ ਹੀ ਉਦਾਂ ਦੀ ਆ। ਮੇਰਾ ਵੀਰ ਕੋਈ ਧਾਰਾਂ ਜਮਾ ਬਰਾਬਰ ਆ, ਗਾਲ ਨਾਲ ਗਾਲ ਐ ਪ੍ਰੋਪਰ ਬਰਾਬਰ ਹੋਊਗਾ। ਜਿਹੜਾ ਚੁੱਕਦਾ ਦੋ ਚਾਰ ਧਾਰਾਂ ਵੱਧ ਭਾਵੇਂ ਨਿਕਲਣ, ਘੱਟ ਨਹੀਂ ਨਿਕਲਣਗੀਆਂ। ਉਹ ਛੱਲੀ ਜੀ ਵੈਸੇ ਪ੍ਰੋਪਰ ਵੱਜੀ ਉਹਦੀ ਪਹਿਲਾਂ ਹੀ।
ਠੀਕ ਆ, ਲਓ ਵੀ ਠੀਕ ਆ ਜੀ। ਸੋ ਇਧਰੋਂ ਮੈਂ ਤੁਹਾਨੂੰ ਇੱਕ ਦੋਸਤੋ ਵਿਖਾ ਦਿੰਦਾ, ਧਿਆਨ ਚ ਲਿਆ ਦਿੰਦਾ, ਕੋਈ ਭਰਾ ਦੂਰੋਂ ਨੇੜਿਓਂ ਬਾਅਦ ਚ ਸੌਦਾ ਕਰਦਾ। ਆਹ ਜਿਹੜਾ ਤੁਸੀਂ ਬਿਲਕੁਲ ਵੇਖੋਗੇ ਸਾਈਜ਼ ਆਕਾਰ ਬਿਲਕੁਲ ਥਣ ਦਾ, ਠੀਕ ਆ ਜੀ, ਉੱਪਰ ਚੜਿਆ ਲੱਗਦਾ, ਪਰ ਧਾਰਾਂ ਹਰਜੀਤਾਂ ਦਾ ਵੀ ਅਗਲੇ ਨਾਲ ਅਗਲਾ ਚੁਆਈ ਬਰਾਬਰ।
ਆਹ ਜਿਹੜੀ ਛੱਲੀ ਦੀ ਹੈ ਨਾ ਸੰਧੂ ਸਾਹਿਬ, ਉਦਾਂ ਹੀ ਵੱਜੀ ਏ ਚਵਾਈ, ਐ ਧਾਰ ਨਾਲ ਧਾਰ ਬਰਾਬਰ ਹੋਊ, ਗਾੜ ਨਾਲ ਗਾੜ।
ਹਾਂ, ਬਣਤਰੀ ਹੈ ਲੇਵੇ ਦੀ ਥੋੜੀ ਜਿਹੀ ਇਦਾਂ ਦੀ।
ਹਾਂ, ਬਣਤਰੀ ਲੇਵੇ ਦੀ ਇੱਦਾਂ ਦੀ।
11 ਕਿਲੋ ਦੁੱਧ ਕਿਸਾਨ ਵੀਰੋ ਇਸ ਮੱਝ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ।
ਕੋਈ 25 ਦਾ ਲਾ ਲਿਆ ਜੇ ਮਹੀਨੇ ਮਹੀਨੇ ਦੇ ਬਿਲਕੁਲ ਅੰਦਰ ਬਾਹਰ ਹੀ ਸੂਆ, ਮਗਰ ਕੱਟਾ niliravi ਦਾ, ਮਗਰ ਕੱਟਾ ਮੇਲ ਕਾਫ ਆ ਤੇ ਵੱਡੇ ਢਾਂਚੇ ਦੀ ਇਹ ਮੱਝ ਆ।
ਵੱਡੇ ਢਾਂਚੇ ਦੀ, ਬਾਕੀ ਤਿਲਾਂ ਵਾਲੀ ਬੂਰੀ ਆ ਤੇ ਬਰਾਬਰ ਪ੍ਰੋਪਰ ਮਾਰਕਿੰਗ ਆ, ਐ ਸਾਫ ਸੂਫ ਤੇ ਹਰ ਜਗ੍ਹਾ ਤੇ ਪੂਰਾ ਨਿਸ਼ਾਨ ਆ ਹਰ ਤਰ੍ਹਾਂ ਦਾ।
ਹਾਂ ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਵਖਾਲਾ ਵਖੂਲੇ ਤੋਂ ਨਾਰਮਲੀ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ, ਠੀਕ ਆ ਜੀ। ਚੰਗਾ ਦੁੱਧ ਕਰਮ ਵਾਲੀ ਥੱਲੇ ਹੁਣ ਵੀ ਮੌਕੇ ਤੇ ਹਾਜ਼ਰ ਆ। ਖੋਲ ਕੇ ਤੁਹਾਨੂੰ ਆਪਾਂ ਤਸੱਲੀ ਨਾਲ ਤੋਰ ਕੇ ਦਿਖਾ ਦਿੰਨੇ ਆ। ਤੇ ਕੱਦ ਬੁੱਤ ਵਾਲੀ ਮੈਂ ਆ, ਕੋਈ ਵੀ ਭਰਾ ਆਪਣਾ ਦੂਰੋਂ ਨੇੜਿਓਂ ਆਉਂਦਾ ਤੇ ਇੱਕ ਆਈਡੀਏ ਤੇ ਤੁਸੀਂ ਆ ਸਕਦੇ ਜੇ ਵੀ ਵੱਡੀ ਹਾਈਟ ਕੱਦ ਆ, ਸਿੰਗਲ ਹੱਡੀ ਤੇ ਬਿਲਕੁਲ ਪਤਲੇ ਪਿੰਡਾ ਕਰਮ ਵਾਲੀ ਦਾ, ਤੇ ਤਿਲਾਂ ਵਾਲੀ ਬੂਰੀ ਵੀ ਕਹਿ ਦਿੰਨੇ ਆ। ਬਾਕੀ niliravi ਦੇ ਵਿੱਚ ਆ, niliravi ਬੂਰੀ।
ਸੰਧੂ ਸਾਹਿਬ, ਮੱਝ ਵਜਨ ਦੇ ਵਿੱਚ ਹੀ 70-75 ਹਜ਼ਾਰ ਦੀ ਨਾਰਮਲ ਉਦਾਂ ਜਿੰਨਾ ਕਰਮ ਵਾਲੇ ਨੂੰ ਕੱਦ ਕੁੱਤ ਲੱਗਾ।
ਬਿਲਕੁਲ ਬਿਲਕੁਲ। ਸੋ ਵਜਨ ਵਟਾ ਤੁਸੀਂ ਚੈੱਕ ਕਰੋ ਜੀ, ਵਜਨ weight ਆਪਣੀ ਥਾਂ ਤੇ ਆ, ਪਰ 11-12 ਕਿਲੋ ਤੇ ਕਰਮਾਂ ਵਾਲੀ ਹੁਣ ਚੱਲਣ ਡਈ ਆ। 11 ਕਿਲੋ ਤੇ ਕੋਈ ਭਰਾ ਆਨਲਾਈਨ ਚਾਹੇ ਇੱਥੇ ਆਣ ਕੇ ਤਸੱਲੀ ਕਰੋਗੇ, 11 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ। ਇਹ ਸੋਹਣੀ ਹੈ ਮੈਂ ਇਹਦੀ ਹਾਈਟ ਕੱਦ ਪਹਿਲਾਂ ਵੀ ਆਪਾਂ ਜ਼ਿਕਰ ਕਰਤਾ, ਹਾਈਟ ਕੱਦ ਪੂਰਾ ਠੀਕ ਹੈ ਬਈ। ਲਿਆ ਵੀ ਮੋੜ ਲਿਆ। ਠੀਕ। ਹਰਜੀਤ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ ਬਈ?
ਸੰਧੂ ਸਾਹਿਬ, ਜਿੰਨੀਆਂ ਇਹ ਚ ਖੂਬੀਆਂ ਵਾ, ਜਿਵੇਂ ਬੱਚਾ ਹੀ ਆ, 8-10 ਹਜ਼ਾਰ ਦਾ ਮਗਰ ਬੱਚਾ ਹੀ ਆ।
ਮਾਰ ਕੱਟਾ ਵੀ ਚੰਗਾ।
niliravi ਦਾ ਕੱਟਾ ਵੈਸੇ ਨਹੀਂ ਅੱਜ ਕੱਲ੍ਹ ਵੇਖਿਆ ਜਾਵੇ, ਬੂਰਾ ਨੀਲਾ ਵੈਸੇ ਬੜੀ ਡਿਮਾਂਡ ਬੜੀ ਆ ਤੇ ਬੂਰੇ ਨੀਲੇ ਮੱਝ ਦੀ ਵੀ ਬਹੁਤ ਰੇਅਰ ਆ, ਮਤਲਬ ਜੇ 100 ਦੇ ਵਿੱਚੋਂ ਵੇਖਿਆ ਜਾਵੇ ਤੇ 20 ਪੀਸ ਹੋਣਗੇ, ਬਾਕੀ 80 ਉਦਾਂ ਦੂਜੇ ਮਿਲਣਗੇ, ਜਾਂ ਬੂਰੀ ਮਿਲੂ ਜਾਂ ਨੀਲੀ ਮਿਲੂਗੀ ਤੇ ਬੜੀ ਵਧੀਆ।
ਹਾਂ ਬਿਲਕੁਲ। ਹੂੰ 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 ਨਹੀਂ ਚੰਗੀ ਆ ਮੱਝ, ਗਾਂ ਬੱਚੇ ਬੁੱਚੇ ਲੈਣ ਵਾਸਤੇ ਵੀ ਬੜੀ ਚੰਗੀ ਹੈ। ਬਾਕੀ ਰਿਜ਼ਲਟ ਸਾਹਮਣੇ ਆਪਣੇ।
ਹਾਂਜੀ ਹਾਂਜੀ। ਬਾਕੀ ਹੈ ਸੰਧੂ ਸਾਹਿਬ ਐ ਚੋਣ ਬਿਲਕੁਲ ਪੋਲੀ ਰੂ ਵਰਗੀ, ਕੋਈ ਪੂਰ ਛੱਟਾ ਨਹੀਂ ਆ।
ਆਹ ਆਹ
ਤੇ ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਤਾਂ ਡੇਢ ਕਰੀ ਜਾਈਏ, ਭਾਵੇਂ 1.30 ਕਰੀ ਜਾਈਏ, ਵਿਕਦੀਆਂ ਵਾ ਚੱਲਦੀਆਂ ਵੀ ਆ।
ਹਾਂਜੀ ਹਾਂਜੀ। ਆਹ
ਇਹ ਆਪਾਂ ਸੰਧੂ ਸਾਹਿਬ 1.15 ਚੋਂ ਮਾਨਤਾਨ ਕਰ ਦਾਂਗੇ।
1.15 ਚੋਂ
1.10 ਦੀ ਸੰਧੂ ਸਾਹਿਬ ਹਾਂ ਨਾ ਦੇਣੀ ਆ, ਉਹ ਚੋਂ 200 ਰੁਪਿਆ ਛੋਟ ਹੋਊਗੀ।
1.10 ਦੀ। ਹਾਂ
ਇਹ ਤੋਂ ਥੱਲੇ ਮੇਰਾ ਵੀ ਫੋਨ ਨਾ ਲਾਵੇ, 1.10 ਦੇ ਵਿੱਚੋਂ ਮਾਨਤਾਨ 200 ਰੁਪਿਆ ਛੋਟ ਆ ਬਸ।
ਠੀਕ ਆ। ਲਓ ਵੀ 1,10,000 ਦੇ ਵਿੱਚੋਂ ਕੋਈ 100-200 ਰੁਪਈਆ ਮੌਕੇ ਤੇ ਛੋਟ ਛੱਪਾ ਹੈ, ਠੀਕ ਆ। ਸੋ ਮੱਝ ਤੁਸੀਂ ਚੈੱਕ ਕਰ ਲਈ ਆ, ਚੰਗੀ ਮੱਝ ਆ। ਬਾਕੀ ਬਾਡੀ ਸਟਰਕਚਰ ਹੀ ਬਹੁਤ ਸੋਹਣਾ ਕਰਮ ਵਾਲੀ ਦਾ। ਬੱਚੇ ਦੀ ਥਾਂ ਬੱਚੇ ਵੀ ਚੰਗੇ, ਮੇਰਾ ਭਰਾ ਚੰਗੇ ਬੁੱਲਾਂ ਦੇ ਬੱਚੇ ਲੈ ਸਕਦੇ ਹੋ। ਹੁਣ ਵੀ ਮਗਰ ਕੱਟਾ ਮੇਲ ਕਾਫਾ, ਕੋਈ 8-10 ਹਜ਼ਾਰ ਦਾ ਮਗਰ ਕੱਟਾ ਹੀ ਆ।
ਸੰਧੂ ਸਾਹਿਬ, ਆਪਾਂ ਇਹਦਾ ਦੁੱਧ 13 ਲੀਟਰ ਬਣਾ ਲੈਣਾ ਸੀ, ਪਰਸੋਂ ਬੁਖਾਰ ਹੋਇਆ ਇਹਨੂੰ, ਆਪਾਂ ਇਹ ਵੇਲੇ 11 ਦੱਸਣ ਡਿਆ, 11 ਹੀ ਆ।
ਹਾਂ ਹਾਂ ਠੀਕ ਆ।
ਉਦਾਂ ਦੁੱਧ 13 ਲੀਟਰ ਹੀ ਤੇ ਕਰਮ ਵਾਲੀ ਚਲੋ ਦੋਵਾਂ ਤੱਕ, ਹਾਂ ਅਜੇ ਲੱਪਾ ਜਿਹਾ ਲੱਗਾ ਵਾ, 13 ਤੋਂ ਟੱਪ ਜੂਗੀ, 13 ਤੇ ਨਾਰਮਲ ਦਊਗੀ ਨਾ।
ਥੋੜਾ ਟੈਂਪਰੇਚਰ ਡਾਊਨ ਹੋਣ ਕਰਕੇ ਨਹੀਂ ਦੁੱਧ ਮੈਂ ਆਈ ਗਈ ਕਰਤੂਤ ਵਾਲੀ ਆ, ਦੁੱਧ ਚਵਾਜੇ ਭਾਵੇਂ ਕਰਮਾਂ ਵਾਲੀ 13-14 ਲੀਟਰ ਇਹਨੂੰ ਕੀ ਜਾਂਦਾ।
ਹਾਂਜੀ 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 ਹਾਂਜੀ।
ਸੋ ਬਾਕੀ ਸੇਵਾ ਤੇ ਆ ਕਿਸੇ ਭਰਾ ਦੀ।
ਬਾਕੀ ਤੁਹਾਨੂੰ ਪਤਾ ਪੱਠਾ ਚੱਕਾ ਨਹੀਂ ਆ ਤੇ ਤੂੜੀ ਦੇ ਵੰਡ ਚੱਲਣ ਡਿਆ ਜੋ।
ਹਾਂ ਲੈ ਵੀ ਹਰਜੀਤ, ਅੱਗੇ ਸੈਕਿੰਡ ਨੰਬਰ ਤੇ ਇਹ ਤੋਹਫਾ ਮੀਣੀ ਹੈ ਕਿ ਢੇਲੀ ਆ?
ਇਹ ਸੰਧੂ ਸਾਹਿਬ ਮੀਣੀ ਨਹੀਂ, ਫਿਕਸ ਹੀ ਹੈ ਜੀ, ਢੇਲੀ ਢੇਲੀ ਆ ਗਈ।
ਹਿੱਲਦੇ ਸਿੰਘ ਫਿਕਸ ਹੀ ਆ, ਢੇਲੀ ਆ ਗਈ ਆ।
ਹਾਂਜੀ
ਨਹੀਂ ਚੰਗੀ ਆ। ਮੈਂ ਇਹ ਸੂਆ ਕਿੰਨਵਾਂ ਆਪਣੇ ਕੋਲ ਸੂਈ ਆ?
ਸੰਧੂ ਸਾਹਿਬ, ਘਰ ਵਾਲਿਆਂ ਦੂਜਾ ਗਿਆ ਵਾ, ਕੋਈ ਤੀਜਾ ਵੀਰ ਮੰਨ ਸਕਦਾ ਵਾ ਆਪਣਾ, ਕਿਸੇ ਨਾ ਕੋਈ ਇਹ ਨਹੀਂ ਵੀ ਆਪਾਂ ਆਪਦੇ ਘਰੇ ਸਵਾਈ ਜਾਂ ਜੰਮੀ ਪਲੀ ਆਪਣੇ ਘਰ ਆ, ਆਪਣਾ ਸਮਝ ਲਾਵੇ ਵੀਰ ਭਰਾ ਕੋਈ।
ਹਾਂਜੀ ਠੀਕ ਆ ਠੀਕ ਹੈ ਜੀ।
ਤੇ ਚੋਣ ਸੰਧੂ ਸਾਹਿਬ ਮੱਛੀ ਮੋਟਰੀ ਆ।
ਹੂੰ
ਹਾਂਜੀ, ਮਗਰੇ ਦੇ ਕੱਟਾ ਜੀ।
ਅੱਜ ਕਿੰਨੇ ਦਿਨ ਹੋ ਗਏ ਹਰਜੀਤ ਇਹਨੂੰ?
ਇਹਨੂੰ ਸੰਧੂ ਸਾਹਿਬ ਕੋਈ ਲਾ ਲਓ 15 ਲਾ ਲਓ, ਕੋਈ 20 ਲਾ ਲਓ, ਇੱਥੇ ਕਰ ਦਿੱਤਾ।
15-20 ਕੁ ਦਿਨਾਂ ਦੀ ਆ।
ਹਾਂ, ਕੱਟਾ ਹੀ ਮਗਰੇ ਦੇ ਵੀ।
ਕੱਟਾ ਹੀ ਮਗਰੇ ਦੇ ਵੀ। ਠੀਕ ਆ, ਇਹ ਕਿੰਨੇ ਕੁ ਦੁੱਧ ਤੇ ਆਉਣਾ ਇਸ ਵਕਤ?
ਸੰਧੂ ਸਾਹਿਬ 13 ਲੀਟਰ ਦੁੱਧ ਰੈਡੀ ਇਹਦੇ ਥੱਲੇ, 12 ਲੀਟਰ ਦੀ ਭਾਵੇਂ ਮੇਰਾ ਵੀਰ ਕੋਈ ਦੋ ਟਾਈਮ ਤਸੱਲੀ ਕਰੇ, 13 ਲੀਟਰ ਦੁੱਧ ਥੱਲੇ ਆਪਾਂ ਘਰੇ ਚਵਾਵਾਂਗੇ।
13 ਲੀਟਰ। ਠੀਕ ਆ, ਲਓ ਵੀ 13 ਲੀਟਰ ਦੋਸਤੋ ਦੁੱਧ ਢੇਲੀ ਮੱਝ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ। 15 ਕੋਈ 18 20 ਦਿਨਾਂ ਦੇ ਅੰਦਰ ਅੰਦਰ ਹੀ ਜਿਹੜਾ ਸੂਆ। ਇਧਰੋਂ ਤੁਹਾਨੂੰ ਆਪਾਂ ਲਾਗਿਓਂ ਵਿਖਾ ਦਿੰਦੇ ਇੱਕ ਵਾਰੀ।
ਬਾਕੀ ਸਰੀਰਕ ਬਣਤਰ ਵੇਖ ਲਓ ਵੀ ਕਿਹਦੇ ਨੂੰ ਗਹਿਰਾ ਸਰੀਰਕ ਢਾਂਚਾ।
ਆਹ ਦੇਖੋ, ਸੋ ਥਣ ਵੇਖੋ ਕਰਮਾਂ ਨੂੰ, ਦੋਵੇਂ ਥਣ ਲੱਗਾ, ਇੱਕੋ ਜਿਹਾ ਸਾਈਜ਼ ਸ਼ੇਪ ਆ ਤੁਹਾਡੇ ਸਾਹਮਣੇ ਆ। ਸੋ ਚੱਡੇ ਚੁੱਡੇ ਦੀ ਬਣਤਰ ਤੁਹਾਡੇ ਕੋਲ।
ਗੇਠੀ ਉਧਰ ਨੂੰ ਵੱਜਦੀ, ਗੇਠੀ ਸੰਧੂ ਸਾਹਿਬ ਉਧਰ ਨੂੰ ਵੱਜਦੀ ਆ। ਤੇ ਚਮੜੀ ਵੇਖੋ ਕਿਦਾਂ ਦੀ ਪਤਲੀ ਕਾਗਜ਼ ਵਰਗੀ,
ਬਿਲਕੁਲ ਤਾਂ ਹੈ। ਮੈਨੂੰ ਤਾਂ ਬੂਰੀ ਵਾਂਗੂ ਇਹ ਵੀ ਕਰਮਾਂ ਵਾਲੀ ਪੂਰੀ ਫੱਬਦੀ ਵੱਡੇ ਕੱਦ ਕਾਠ ਦੇ ਵਿੱਚ।
ਪੂਰੀ ਫੁੱਲ ਵੱਡੇ ਕੱਦ ਕਾਠ ਦੀ ਆ। ਮੱਝਾਂ ਦੋਵੇਂ ਹੀ ਇੱਕ ਨੂੰ ਇਹ ਪਰੇ ਇੱਕ ਤੋਂ ਪਰੇ ਆ।
ਬਿਲਕੁਲ। ਲਓ ਵੀ ਇੱਥੇ ਆਇਆ ਕੋਈ ਇਹ ਗੱਲਬਾਤ ਨਹੀਂ ਹੋਊਗੀ ਵੀ ਕੋਈ ਸ਼ੈ ਛੋਟੀ ਨਿਕਲੂਗੀ ਤੇ ਦੱਸਿਆ ਵੱਡੀ ਜਾਊਗਾ। ਵੱਡੀ ਨੂੰ ਵੱਡੀ ਕਵਾਂਗੇ, ਠੀਕ ਆ ਜੀ। ਦੁੱਧ ਕਰਮ ਵਾਲੀ ਥੱਲੇ 13 ਕਿਲੋ ਤੋਰ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਤੇ ਚਵਾਈ ਚਬੂਈ ਦੀ ਹਰਜੀਤ ਇਹ ਵੀ ਬਿਲਕੁਲ ਇੱਕੇ ਟਾਈਮ ਸਮਾਨ ਲਾਉਂਦੀ ਲੂੰਦੀ, ਇੱਕੇ ਟਾਈਮ ਹੀ ਖਾਲੀ ਆ।
ਬਾਂਬੀ ਆ ਸੰਧੂ ਸਾਹਿਬ, ਮੈਂ ਨਾ ਬਾਂਬੀ ਆ।
ਠੀਕ ਆ ਜੀ। ਲੱਗ ਗਿਆ ਵੀਰੇ, ਉੱਤੋਂ ਦੋ ਕੁ ਵਾਰੀ ਘੁਮਾ ਦੇ ਜੇ ਨੇੜਿਓਂ ਹੈ। ਬੱਚੇ ਤਾਂ ਕਈ ਵਾਰ ਪਸ਼ੂ ਕਰਦੇ ਆ, ਫਿਰ ਉਧਰੋਂ ਭੱਜਦਾ ਕੋਈ ਨਹੀਂ। ਲਓ ਵੀ ਠੀਕ ਆ ਜੀ। ਸੋ ਫੁੱਲ ਜ਼ਬਰਦਸਤ ਮੱਝ ਆ, ਕੋਈ ਭਰਾ ਮੇਰਾ ਕੋਈ ਛੋਟੀ ਹੌਲੀ ਨਹੀਂ ਗੀ, ਫੁੱਲ ਵਜਨ ਵੇਟ ਆ, ਭਾਰੀ ਸਰੀਰਕ ਬਣਤਰ ਆ। ਸੋ ਢਾਂਚਾ ਤੁਹਾਡੇ ਸਾਹਮਣੇ ਆ ਕਰਮਾਂ ਵਾਲੀ, ਠੀਕ ਆ ਜੀ। ਅੱਗੇ ਪਿੱਛੇ ਕੋਈ ਦੱਸਣ ਨਹੀਂ ਦਿੰਦੀ ਕਿ ਜੇਕਰ ਪਿੱਛੇ ਬੰਦਾ ਕੋਈ ਖੜ ਗਿਆ ਤੇ ਇੱਕ ਵਾਰੀ ਮੇਰਾ ਭਰਾ ਵੇਖੋਗੇ ਰੀਝ ਨਾਲ। ਸੋ ਚੰਗੀ ਪਲੀ ਸਭੀ ਆ ਤੇ 13 ਕਿਲੋ ਇਸ ਵਕਤ ਦੇ ਥੱਲੇ ਦੁੱਧ। ਸੋ ਢੇਲੀ ਮੱਝ ਆ, ਕਾਫੀ ਸ਼ੌਂਕ ਰੱਖਦੇ ਆਪਣੇ ਭਰਾ ਢੇਲੀਆਂ ਦਾ ਵੀ, ਮੀਣੀਆਂ ਦਾ ਸ਼ੌਂਕ ਆ, ਢੇਲੀਆਂ ਦਾ ਸ਼ੌਂਕ ਆ।
ਸੰਧੂ ਸਾਹਿਬ ਇਹਦੀ ਸੇਵਾ ਚਾਹੀਦੀ ਆ। ਚਲੋ ਆਪਣੇ ਕੋਲ ਕਰਮਾਂ ਵਾਲੀਆਂ ਆਉਂਦੀਆਂ, ਪ੍ਰਾਹੁਣੇ ਆਉਂਦੀਆਂ ਚੱਲ ਜਾਂਦੀਆਂ ਵਾ, ਇਹ ਨਹੀਂ ਵੀ ਆਪਾਂ ਸੇਵਾ ਨਹੀਂ ਕਰਦੇ।
ਆਹ
ਸੇਵਾ ਆਪਾਂ ਵੀ ਜੇ ਤੂੜੀ ਆ ਤੇ ਤੂੜੀ ਤੇ ਵੀ ਪੂਰੀ ਫੁੱਲ ਕਰੀਦੀ ਆ, ਪਰ ਇਹਦੀ ਸੇਵਾ ਚਾਹੀਦੀ ਆ ਕਿ ਇਹ ਚੰਗੇ ਘਰ ਆਏਗਾ, 15 ਲੀਟਰ ਤੋਂ ਬਾਹਰ ਦੁੱਧ ਐਵਲੇ ਹੁਣ ਦਊਗੀ।
ਬਿਲਕੁਲ ਫੁੱਲ ਜੀ। ਹਾਂ, ਢੇਲੀਆਂ ਮੀਣੀਆਂ ਦਾ ਇਹਨਾਂ ਦਾ ਤੈਨੂੰ ਪਤਾ ਵੀਰ, ਪਤਾ ਹੀ ਨਹੀਂਗਾ ਕਰਮਾਂ ਵਾਲੀਆਂ ਕਿੰਨਾ ਦੁੱਧ ਚਵਾ ਜਾਣ।
ਹਾਂਜੀ ਹਾਂਜੀ।
ਤੇ ਕੱਟਾ ਮਗਰ ਆ ਦੋਸਤੋ, ਵੱਡੀ ਹਾਈਟ ਕੱਦ ਦੀ ਆ, 13 ਕਿਲੋ ਦੁੱਧ ਅੱਜ 15 18 20 ਦਿਨਾਂ ਦਾ ਸੂਆ ਦੱਸਿਆ। ਬਾਕੀ ਜਿਹੜੇ ਭਰਾ ਨੂੰ ਸੱਜਣ ਵੀਰ ਨੂੰ ਪਸੰਦ ਆਊਗੀ, ਚੋ ਕੇ ਆਪਣੀ ਤਸੱਲੀ ਤੁਸੀਂ ਕਰ ਲਿਆ ਜੀ। ਸੋ ਨਾਲ ਦੀ ਨਾਲ ਹੀ ਆਪਾਂ ਨਾਲ ਜਿਹੜਾ ਫਰਜ਼ ਬਣਦਾ, ਹੁਣ ਆਏ ਆ ਮੌਕੇ ਤੇ, ਚਵਾਈ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦਿਖਾ ਰਹੇ ਆ ਵੀ ਕੋਈ ਭੂਰ ਛੱਟੇ ਵਾਲੀ ਗੱਲਬਾਤ ਹੋਈ ਤੇ ਵਿੱਚ ਆਪਾਂ ਚੀਜ਼ ਦੱਸ ਦੇਵਾਂਗੇ, ਠੀਕ ਆ। ਸੋ ਅਗਲੇ ਪਿਛਲੇ ਥਣਾਂ ਦੀ ਚੋਣ ਬਰਾਬਰ ਰਹੂਗੀ। ਤੇ ਇਹਦਾ ਹਰਜੀਤ ਮੁੱਲ ਕੀ ਰਹੂਗਾ ਬਾਈ ਲੈਣ ਦੇਣ?
ਮੁੱਲ ਸੰਧੂ ਸਾਹਿਬ ਭਾਵੇਂ 1.75 ਕਰ ਦਈਏ, ਜਿਹੜੇ ਸਾਨੂੰ ਬਾਜ਼ਾਰ ਚੱਲਣ ਡਿਆ, ਪਰ ਆਪਣੇ ਕੰਮ ਹੁੰਦੇ ਆ ਉੜਦੀਆਂ ਵਾਲੇ, ਡੰਗਰ ਪਾਈਦੇ ਆ ਤੇ ਨਾਲ ਹੀ ਵਿਕ ਜਾਂਦੇ ਆ।
ਹਾਂ ਆਹ ਆਹ
ਤੇ ਮੁੱਲ ਆਪਾਂ ਸੰਧੂ ਸਾਹਿਬ ਇਹਦਾ ਭਾਵੇਂ 1.30 ਕਰ ਲਈਏ,
ਹਾਂਜੀ,
35 ਕਰ ਲਈਏ, ਇੱਕ ਵੀਹ ਦੇ ਦਈਏ।
ਆਹ ਇੱਕ ਵੀਹ ਦੀ ਵੇਖ ਲਓ, ਇੱਕ ਵੀਹ ਦੀ ਦੇਣੀ ਦੇ ਦਈਏ, ਬਾਕੀ ਛਾਲ ਮਾਰ ਦਈਏ ਵਿੱਚੋਂ ਜੇ ਕੋਈ ਲੈਸ ਕਰਨੀ ਕਰ ਦਈਏ।
ਸੰਧੂ ਸਾਹਿਬ 1.15 ਚੋਂ 200 ਰੁਪਿਆ ਛੋੜ ਕਰਨੀ ਹੁਣ ਬਸ।
15 ਚੋਂ।
ਹਾਂਜੀ, ਕੋਈ ਖਿੱਚ ਧੂ ਵਾਲਾ ਕੰਮ ਨਾ ਮੇਰਾ ਵੀਰ ਕਰੇ।
ਲਓ ਵੀ 15 ਦੇ ਵਿੱਚੋਂ 200 ਰੁਪਈਆ ਛੋਟ ਆ। ਬਾਕੀ ਮੱਝ ਵੇਖੋ, ਸਟਰਕਚਰ ਵੇਖੋ ਮੇਰਾ ਭਰਾ, ਠੀਕ ਆ ਜੀ। ਸੋ ਚੀਜ਼ ਚੀਜ਼ ਦਾ ਹੀ ਮੁੱਲ ਹੁੰਦਾ, ਮੱਝਾਂ ਥੱਲੇ ਵੀ ਲੱਖ ਤੋਂ ਆਉਂਦੀਆਂ ਨੇ, ਠੀਕ ਆ ਜੀ।
1.55 ਦੀ ਵੀ ਕੋਈ ਭਰਾ ਖਰੀਦਣ ਡਿਆ, ਕੋਈ 2 ਲੱਖ ਦਾ ਵੀ ਮਾਲ ਖਰੀਦਣ ਡਿਆ, 6-6 ਦਾ ਮੁੱਲ ਆ, ਠੀਕ ਆ ਜੀ। ਤੇ 13 ਕਿਲੋ ਚਵਾਈ ਲੱਗੀ ਆ ਕਰਮ ਵਾਲੀ ਨੂੰ, ਚਵਾਈ ਤੁਸੀਂ ਵਿੱਚ ਚੈੱਕ ਕਰ ਲਓਗੇ। ਬਾਕੀ ਲੀਟਰ ਮਾਰ ਕੇ ਵੇਖਣੇ ਕਿਸੇ ਭਰਾ ਨੇ ਮਿਹਨਤੀ ਕਰਨੀ ਕੰਡੇ ਦੇ, ਉਹ ਇੱਥੇ ਆਣ ਕੇ ਆਪਦਾ ਤਸੱਲੀ ਕਰ ਲਿਓ ਜੀ। 1.15 ਦੇ ਵਿੱਚੋਂ 200 ਰੁਪਈਆ ਛੋਟ।
200 ਰੁਪਏ ਮਾਰ।
ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਵੈੜ ਦਿਖਾ ਦਿੰਦੇ ਆ। ਵੈੜ ਵੀਰ ਹਰਜੀਤ ਦੱਸ ਰਿਹਾ ਸੀ ਵੀ ਥੋੜਾ ਜਿਹਾ ਨਰਮ ਆ ਸਮਾਂ, ਕੋਈ 8 ਤੋਂ 10, 10 ਤੋਂ 12 ਕੁ ਦਿਨ।
12-13 ਦਿਨ ਸੰਧੂ ਸਾਹਿਬ ਮਾਨ ਨਾਲ ਲੈਣੀਆਂ ਨੇ। ਬਾਕੀ ਕਰਮਾਂ ਵਾਲੀ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਜੇ ਤੇ ਲੜਾਂ ਲੁੜਾਂ ਬਹੁਤ ਜ਼ਿਆਦੀਆਂ ਨੇ ਕਰਮਾਂ ਵਾਲੀ।
ਹਾਂ
ਚਲੋ ਆਪਾਂ ਪਾਉਣੀ ਨਹੀਂ ਤੇ ਗਾਵਾਂ ਦੋ ਵੇਖੀਆਂ ਅੱਜ ਸਵੇਰੇ, ਤੇ ਮੈਂ ਕਿਹਾ ਚਲੋ ਹੁਣ ਨਾਲ ਲੱਗ ਵੀ ਫਿਰ ਆਪਾਂ ਤੀਜੀ ਨਾਲ ਇਹ ਪਾ ਦਿੰਦੇ ਆ, ਬਹੁਤ ਭਰਮ ਪਾ ਜਾ ਵੀਡੀਓ ਦਾ ਬਣ ਜਾਂਦਾ।
ਹਾਂ, ਅੱਛਾ ਜੀ। ਹਾਂ, ਚਲੋ ਅੱਜ ਇਹਨਾਂ ਵੀ ਥੋੜਾ ਜਿਹਾ ਰੇਟ ਤੇ ਆ ਕੇ ਮੁੱਕਣੀ ਆ, ਰੇਟ ਥੋੜਾ ਜਿਹਾ ਕੋਈ 5-4 ਹਜ਼ਾਰ ਕਹਿੰਦੇ ਨਰਮ ਹੋ ਜਾਂਦਾ।
ਹਾਂਜੀ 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 ਸੰਧੂ ਸਾਹਿਬ, ਹਾਂਜੀ ਹਾਂਜੀ ਸੰਧੂ ਸਾਹਿਬ, ਦੂਜੇ ਸੂਏ ਸੂਣੀ ਹੈ ਕਰਮਾਂ ਵਾਲੀ, ਤੇ ਪਹਿਲੇ ਸੂਏ ਦਾ ਕੋਈ 20 ਤੋਂ ਪਲੱਸ ਦਾ ਰਿਕਾਰਡ ਹੈ ਇਹਦਾ।
ਜੇ ਵੈੜ ਨਰਮ ਆ ਤਾਂ ਰੇਟ ਵੀ ਨਰਮ ਕਰ ਦਿਆਂਗੇ। ਅੱਛਾ ਜੀ, ਪਹਿਲੇ ਸੂਏ।
ਪਹਿਲੇ ਸੂਏ 20 ਤੋਂ ਪਲੱਸ ਦਾ ਰਿਕਾਰਡ। ਤੇ ਬਾਕੀ ਢਿੱਲਾਂ ਢੁੱਲਾਂ ਤੁਸੀਂ ਆਪ ਚੈੱਕ ਕਰੋ ਵੀ ਕਰਮਾਂ ਵਾਲੀ ਕਿੱਧਰ ਨੂੰ ਲਈ ਫਿਰਦੀ ਆ।
ਹਾਂ, ਲਓ ਵੀ, ਸੋ ਝੋਲਾ ਝਾਲਾ ਨਾਰਮਲੀ ਤੁਸੀਂ ਦੇਖੋ ਜੀ, ਹਨਾ।
ਝੋਲਾ ਝਾਲਾ ਬਹੁਤ ਜ਼ਿਆਦਾ ਚੰਗਾ,
ਖਲਾਰ ਖਲੂਰ ਬੜਾ ਚੱਡੇ ਦਾ, ਬਾਕੀ ਮਿਲਕ ਵੇਨ ਵੀ ਕਾਫੀ ਮੋਟੀ ਆ ਦੋ ਪਾਸੇ। ਵੰਡ ਫਿਰ ਥਣਾ ਦੀ ਤੁਹਾਨੂੰ ਥੋੜੀ ਆਪਾਂ ਲਾ ਕੇ ਵਿਖਾ ਦਿੰਦੇ ਆ। ਕ੍ਰੋਸ ਬਰੀਡ ਆ ਗਈ ਆ, ਠੀਕ ਆ ਜੀ।
ਕ੍ਰਾਸ ਬਰੀਡ ਆਈ।
ਐਚਐਫ ਦੇ ਵਿੱਚ ਕ੍ਰੋਸ ਆ, ਕੋਈ ਗਰਮੀ ਗੁਰਮੀ ਨਹੀਂ ਮਨਾਉਂਦੀ ਕਰਮਾਂ ਵਾਲੀ ਇੰਨੀ। ਚਾਰੇ ਥਾਣ।
ਸੰਧੂ ਸਾਹਿਬ ਐਦਾਂ ਸਾਰਾ ਦਿਨ ਬੱਝੀ ਰਵੇ, ਜੇ ਗਾਂ ਘਰਕ ਜੇ ਤੇ ਗਾਂ ਕਲੇਰੇ ਘੱਲ ਦੇਗਾ,
ਹਾਂ ਹਾਂ, ਠੀਕ ਆ ਬਈ। ਬਾਕੀ ਹਰਜੀਤ, ਕਿਸੇ ਰਕਮ ਦੀ ਹੋਰ ਕੋਈ ਔਰ ਛੋਰ ਤੇ ਨਹੀਂ ਹੈਗੀ ਨਾ?
ਕੋਈ ਚੱਕਰ ਹੀ ਨਹੀਂ ਸੰਧੂ ਸਾਹਿਬ, ਐ ਤਿੱਪਣ ਪੂਰੀ ਫੁੱਲ ਬਰਾਬਰ ਆਈ ਆ, ਹਰ ਤਰ੍ਹਾਂ ਨਾਲ ਓਕੇ ਆ।
ਠੀਕ ਆ ਬਈ, ਠੀਕ ਆ। ਲਓ ਵੀ ਇਹ ਵੀ ਤੋੜ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ।
ਬਾਕੀ ਮੇਰਾ ਵੀਰ ਜਿਹਨੇ ਖੜਨੀ ਆ ਦੋ ਆਪਣੀ ਤਸੱਲੀ ਕਰੇ ਤਿੱਪ ਕੇ ਪ੍ਰੋਪਰ।
ਸੋ ਸਫੇਦ ਪਟਾ ਆ ਗਿਆ ਬਿਲਕੁਲ ਮੱਥੇ ਦੀ ਗੱਲ ਕਰੀਏ ਤੇ ਮੋਟੇ ਡੱਬ ਨੇ, ਬਲੈਕ ਤੇ ਵਾਈਟ ਦਾ ਕੰਬੀਨੇਸ਼ਨ। ਸੋ ਚਾਰੇ ਥਾਣ 8 ਤੋਂ 10 ਕੁ ਦਿਨ ਆਰਾਮ ਨਾਲ ਲੈ ਜੂਗੇ ਜੇ ਕਰਮਾਂ ਲਈ, ਠੀਕ ਆ ਜੀ। ਕਾਫੀ ਖੁੱਲੂਗੀ ਥੱਲਿਓਂ। ਸੋ ਲੇਵੇ ਦੇ ਢਿੱਲ ਢੁੱਲ ਤੋਂ ਆਪਾਂ ਇੱਕ ਅੰਦਾਜ਼ਾ ਹੀ ਲਾਉਣਾ ਹੁੰਦਾ ਵੀ ਪਹਿਲੇ ਸੂਏ ਦੱਸਣ ਮੁਤਾਬਕ ਆ ਵੀ 20 ਕਿਲੋ। ਲੈ ਵੀ ਹਰਜੀਤ, ਕੀ ਮੁੱਲ ਕੀ ਕਰਾਂਗਾ ਡਿਮਾਂਡ ਪਈ ਇਹਦੀ?
ਸੰਧੂ ਸਾਹਿਬ ਜੇ ਤੇ ਆਪਣੀ ਵੱਛੀ ਹੁੰਦੀ ਤਿਆਰ ਆ, ਤੇ ਜਿਵੇਂ ਕਰਮਾਂ ਵਾਲੀ ਦਾ ਰਿਕਾਰਡ ਦੱਸਿਆ ਉਹਨਾਂ ਨੇ ਕਿ 20-25 ਲੀਟਰ ਦਿੰਦੇ ਭਾਂਡੇ 'ਚ ਪਾ ਕੇ, ਫੇਰ ਭਾਵੇਂ 80-90 ਜਿੱਥੇ ਮਰਜ਼ੀ ਵੇਚ ਜਾਂਦੇ।
ਆ ਆ ਆ ਚਲੋ ਜੇ ਚਵਾ ਕੇ ਆਪਾਂ ਦਿੰਦੇ ਮੌਕੇ ਦਾ ਤਿਆਰ ਹੁੰਦਾ ਦੁੱਧ।
ਹਾਂਜੀ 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 ਹੁਣ ਵੀ ਚਲੋ ਕੱਚੀ ਆ, ਜੇ ਕਿ ਵੀਰ ਭਰਾ ਨੇ ਸਾਂਭ ਸੂੰਭ ਵੀ ਕਰਨੀ ਆਪਣੀ ਖੜਕੇ ਤੇ, ਚਲੋ ਆਪਾਂ ਮੁੱਲ ਆਪਾਂ ਭਾਵੇਂ 75 ਕਰੀਏ ਭਾਵੇਂ 70 ਕਰੀਏ, 65,000 ਦੀ ਦੇ ਦਈਏ,
ਆ ਆ 65,000 ਦੀ ਕਰ ਦਈਏ, ਚਲੋ ਮਾਨਤਾਨ ਕਰ ਦਈਏ, ਲੈ ਕੇ ਲੱਭ ਲਈਏ ਥੋੜਾ ਮਿੱਠਾ ਮਿੱਠਾ।
ਲੱਭਦਾ ਨਹੀਂ ਕੁਛ।
ਥੋੜਾ ਲੈ ਲਈਏ,
ਚਲੋ ਹੈ ਹੈ
ਸੰਧੂ ਸਾਹਿਬ
ਥੋੜਾ ਲੈ ਲਈਏ।
ਆ ਥੋੜਾ ਲੈ ਲਈਏ।
ਗੱਲ ਇਦਾਂ ਵਾ ਵੀ ਚਲੋ ਚੀਜ਼ ਲੈਣ ਗਿਆ ਨਾ, ਅਸਲ 'ਚ ਵੇਚ ਸੌਖੀ ਲਈਦੇ ਆ।
ਹਾਂ ਆ
ਤੁਸੀਂ ਵੀਡੀਓ ਪਾਤੀ 2 ਘੰਟੇ ਡੰਗਰ ਵੇਚ ਜਾਣੇ ਆ, ਲੱਭਣ ਲੱਗਿਆ ਨੂੰ 10 ਦਿਨ ਲੱਗ ਜਾਣੇ ਆ,
ਵੇਖ ਜਾਣੇ ਆ। ਨਹੀਂ ਲੱਭਦਾ ਔਖਾ, ਸਾਫ ਸੁਥਰਾ ਪਸ਼ੂ ਲੱਭਦਾ ਵੀ ਨਹੀਂ ਚੰਗਾ, ਇਹ ਤਾਂ ਗੱਲ ਪੱਕੀ ਆ।
ਨਹੀਂ ਲੱਭਦਾ ਸਾਫ ਸੁਥਰਾ। ਬਾਕੀ ਚਲੋ ਡੰਗਰ ਸਾਫ ਲਈਦਾ ਵਾ, ਤੇ ਚਲੋ ਸੰਧੂ ਸਾਹਿਬ ਇਹਦਾ 62,000 ਚੋਂ ਮਾਨਤਾਨ ਕਰਦਾ ਥੋੜਾ ਬਹੁਤਾ।
62 ਚੋਂ ਲਓ ਵੀ 62,000 ਦੇ ਵਿੱਚੋਂ ਕਿਸਾਨ ਵੀਰੋ ਮਾਨਤਾਨ ਹੋ ਜਾਊਗਾ। ਡਿਮਾਂਡ 65 ਕਰਾ ਲਓ, 75, 80, 85 ਕੁਛ ਵੀ ਕਰਾ ਲਓ, ਠੀਕ ਆ ਜੀ। ਹਜੇ ਨਰਮ ਕਰਕੇ ਆ ਮੇਰਾ ਭਰਾ, ਚਲੋ ਕੋਈ ਅੱਗੇ ਵੇਚਣ ਵਾਸਤੇ ਵੀ ਖੜਨਾ ਚਾਹੁੰਦਾ, ਲੈ ਕੇ ਜਾਣਾ ਚਾਹੁੰਦਾ, 2 ਰੁਪਈਏ ਦਿੰਦੀ ਆ, ਕਿਉਂਕਿ ਵਜਨ ਵੇਟ ਕਰਮ ਵਾਲੀ ਦਾ ਚੰਗਾ, ਥਣ ਥੁਣ ਬਹੁਤ ਸੋਹਣਾ, ਮੁੱਠੀ ਵਾਲਾ ਥਣ ਆ। ਤੇ 62,000 ਦੀ ਵੈੜ ਮਿਲ ਜੂਗੀ। ਅੱਗੇ ਭਾਵੇਂ ਆਪਦੀ ਸੇਵਾ ਕਰਕੇ 4 ਦਿਨ ਸਾਂਭ ਕੇ 75,000 ਦੀ ਵੇਚ ਲਿਓ, ਠੀਕ ਆ। ਸੋ ਵੈੜ ਚੰਗੀ ਆ, ਹੱਥ ਪਾ ਸਕਦੇ ਹੋ ਤੁਸੀਂ। ਤੇ ਇੱਧਰ ਆਪਾਂ ਜਿਹੜੀਆਂ ਤੁਹਾਨੂੰ ਦੋ ਮੱਝਾਂ ਦਿਖਾਤੀਆਂ ਨੇ, ਫੁੱਲ ਭਾਰੀਆਂ ਚਟਾਨਾਂ ਵਰਗੀਆਂ ਕਰਮਾਂ ਵਾਲੀਆਂ, ਤੇ ਰੇਟ ਕਰਮਾਂ ਵਾਲੀਆਂ ਦਾ ਬਿਲਕੁਲ ਸੂਤਰ ਆ, ਜਾਇਜ਼ ਰੇਟ ਆ। ਸੋ 12 12 13 13 ਕਿਲੋ ਨੂੰ ਟੱਚ ਕਰਨ ਵਾਲੀਆਂ ਜਿਹੜੀਆਂ ਇਹ ਮੱਝਾਂ ਨੇ। ਬੋਰੀ ਦੀ ਥਾਂ ਬੋਰੀ ਤੁਹਾਨੂੰ ਦਿਖਾਤੀ ਆ, ਇੱਧਰ ਢੇਰੀ ਦਿਖਾਈ ਆ। ਮੱਝ ਇਹ ਵੀ ਚੰਗੀ ਖਾਸੀ ਆ, 13 ਕਿਲੋ ਦੁੱਧ ਤਿਆਰ। ਲੈ ਵੀ ਹਰਜੀਤ ਵੀਰੇ, ਇਹ ਆਪਣੇ ਕੋਲ ਤਿੰਨ ਹੀ ਨਗ ਸੀ ਅੱਜ, ਤੇ ਨੰਬਰ ਇੱਕ ਕਰਿਓ ਸਾਂਝੇ ਆਪਣੇ।
ਹਾਂਜੀ, ਤਿੰਨ ਹੀ ਨਗ ਜੀ। ਸੰਧੂ ਸਾਹਿਬ, ਨੰਬਰ ਆਪਣਾ 81469 53927, 73475 ਤੇ 70164।
ਠੀਕ ਹੈ ਜੀ।
ਹਾਂਜੀ, ਇਹ ਦੋ ਨੰਬਰ ਆਪਣੇ ਚੱਲਦੇ ਆ। ਬਾਕੀ ਵੀਰ ਮੇਰਾ ਭਰਾ, ਬੇਨਤੀ ਇਹੋ ਆ ਵੀ ਸੂਏ ਸਵਾਏ ਡੰਗਰ ਆਪਣੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਗੱਭਣ ਡੰਗਰ ਆ, ਲੱਥਣ ਤੋਂ ਪਹਿਲਾਂ ਆਪਦੇ ਘਰ ਜੇ ਕੋਈ ਆਨਲਾਈਨ ਆਉਂਦਾ ਤੇ ਆਪਣੀ ਤਿੱਪ ਕੇ ਤਸੱਲੀ ਕਰ ਲਈ ਗੱਡੀ 'ਚੋਂ ਲੱਥਣ ਤੋਂ ਪਹਿਲਾਂ, ਕਿਉਂਕਿ ਤੁਹਾਨੂੰ ਵੀ ਪਤਾ ਵੀ ਇਹ ਵਾਹ ਭਰੇ ਖਿੱਲ ਰਿਹਾ, ਇਹਨਾਂ ਦਾ ਪਤਾ ਕੋਈ ਨਹੀਂ ਹੁੰਦਾ, ਅੱਜ ਹੋ ਰਿਹਾ ਕੱਲ ਹੋ ਰਿਹਾ।
ਹਾਂ ਹਾਂ,
ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ। ਬਾਅਦ ਵਿੱਚ ਕਿਸੇ ਨੂੰ ਕਿੰਤੂ ਪਰੰਤੂ ਮਾੜਾ ਕਹਿਣ ਨਾਲੋਂ ਚੰਗਾ।
ਹਾਂਜੀ, ਬਾਕੀ ਲਾਮਾ ਸੰਧੂ ਸਾਹਿਬ ਰਹਿ ਹੀ ਨਹੀਂ ਜਾਂਦਾ ਜਦੋਂ ਤੁਸੀਂ ਗੱਭਣ ਡੰਗਰ ਆਪਣੇ ਘਰ ਲੱਥਦਾ ਤਿੱਪ ਲਿਆ ਜਾਂ ਮੇਰੇ ਘਰ ਤਿੱਪ ਲਿਆ।
ਹਾਂ ਹਾਂ,
ਸੂਇਆ ਡੰਗਰ ਮੇਰੇ ਘਰ ਦੋ ਟਾਈਮ ਇੱਕ ਟਾਈਮ ਚੋਲਿਆ ਤੇ ਲਾਮਾ ਕਿਸੇ ਚੀਜ਼ ਦਾ ਰਹਿ ਹੀ ਨਹੀਂ ਜਾਂਦਾ।
ਬਿਲਕੁਲ ਬਿਲਕੁਲ।
ਇਹ ਕਿਸੇ ਅੰਦਰ ਜੇਰ ਰਹਿ ਗਈ ਆ, ਕੋਈ ਨੁਕਸ ਆ, ਉਹ ਆਦੇ ਉਹ ਚਲੋ ਹੁੰਦਾ ਕਿ ਵਪਾਰੀ ਨੂੰ ਦੱਸਿਆ ਨਹੀਂ, ਉਹ ਫਰਜ਼ ਬਣਦਾ ਸਾਡਾ।
ਉਹ ਦੱਸਣਾ ਫਰਜ਼ ਬਣਦਾ, ਚਲੋ ਉਹ ਨਾ ਦੱਸੀਏ ਤਾਂ ਚਲੋ ਉੱਥੇ ਗੁਨੇਗਾਰ ਆਪਾਂ, ਉਹ ਦੱਸਣਾ ਫਰਜ਼ ਬਣਦਾ।
ਹਾਂਜੀ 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 ਹਾਂਜੀ।
ਬਾਕੀ ਜੋ ਕੁਛ ਕਿਸਾਨ ਵੀਰੋ ਤੁਹਾਡੇ ਸਾਹਮਣੇ ਆ, ਕੱਦ ਕਾਠ ਦੱਸਤਾ, ਦੁੱਧ ਦੱਸਤਾ, ਉਹਨੂੰ ਤਸੱਲੀ ਵੈਰੀਫਾਈ ਕਰਨਾ ਵੀ ਵਾਕਈ ਇੰਨਾ ਹੈਗਾ, ਉਹ ਇੱਥੇ ਆਉਣਾ ਪਊਗਾ। ਇੱਕ ਟਾਈਮ ਚਲੋ, ਦੋ ਟਾਈਮ ਚਲੋ, ਕੋਈ ਪੱਕਾ ਬਿਆਨਾ ਪਾ ਕੇ ਆਪਣੀ ਵਿਜ਼ਿਟ ਕਰ ਲਿਓ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।